ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਹਾਂਜੀ ਬਸੰਤ ਜੀ ਬਾਜਾਖਾਨਾ।
ਲਓ ਜੀ, ਦੋਨੋਂ ਟੀਮਾਂ ਸਾਈਡਾਂ ਆਪੋ ਆਪਣੀਆਂ ਲੈ ਲਓ। ਹੁਣ ਬੋਲਟ ਵੀ ਦਿੱਤੇ ਜਾਣੇ ਐ ਤੇ ਇਕਵੰਜਾ ਇਕਵੰਜਾ ਤਾਂ ਦੋਨੋਂ ਟੀਮਾਂ 'ਚ ਹੋ ਚੁੱਕੇ ਐ। ਹੁਣ ਦੇਖਣਾ ਵੀ ਇਕਹੱਤਰ ਕੌਣ ਚੱਕੂ, ਕਿਉਂਕਿ ਦੋਨੋਂ ਟੀਮਾਂ ਫਾਈਨਲ ਖੇਡਣ ਦੇ ਲਈ ਪੁੱਜ ਗਈਆਂ ਤੇ ਦੋ ਬੁਲਟ ਮੋਟਰਸਾਈਕਲ ਖੜੇ ਆ। ਇੱਕ ਲੱਖ ਪੱਚੀ ਲਾਤਾ ਬੁਲਟ ਤੇ ਗੇੜੀ ਲਾਉਣ ਨੂੰ, ਆ ਸਾਂਭਿਆ ਸਰੀਰ ਮਿੱਤਰਾਂ ਨੇ ਮੈਦਾਨੀ ਕੌਡੀ ਪਾਉਣ ਨੂੰ। ਹੁਣ ਦੇਖਾਂਗੇ ਵੀ ਕਿਹੜਾ ਬੈਸਟ ਰੇਡਰ ਹੋਊਗਾ ਤੇ ਕਿਹੜਾ ਬੈਸਟ ਸਟਾਪਰ ਹੋਊਗਾ, ਕਿਹੜਾ ਬੁਲਟ ਦੀ ਕਿੱਕ ਮਾਰ ਕੇ ਦੁੱਗ ਦੁੱਗ ਕਰਾਊਗਾ। ਹੁਣ ਮੇਰੇ ਵੀਰੇ ਬੁਲਟ ਦੇ ਗੀਤ ਵੀ ਬੜੇ ਆਉਂਦੇ ਆ ਤੇ ਮੇਰੇ ਵੀਰੇ ਹੁਣ ਵੇਖਾਂਗੇ ਵੀ ਕੌਣ ਬੁਲਟ ਦਾ ਜੇਤੂ ਹੋਵੇਗਾ। ਮੇਰੇ ਸਾਥੀ ਕਮੈਂਟੇਟਰ ਅਮਨ ਲੋਪੋ ਸਾਡੀ ਜ਼ਿੰਦਗੀ ਦਾ ਪਿਆਰਾ ਵੀਰ ਹੈ, ਉਹ ਮੇਰੇ ਨਾਲ ਅਸੀਂ ਜਿਹੜੀ ਰਲ ਕੇ ਕਮੈਂਟਰੀ ਇਸ ਫਾਈਨਲ ਮੁਕਾਬਲੇ ਦੀ ਕਰਾਂਗੇ।
ਹਾਂਜੀ,
ਆ ਵੀ ਅਮਨ ਮੇਰੇ ਵੀਰ, ਕਰ ਵੀ ਗੱਲ ਨੌਜਵਾਨ ਹੈ।
ਵਾਹ ਜੀ ਵਾਹ, ਬਹੁਤ ਵਧੀਆ ਅਲਫਾਜ਼ ਬਸੰਤ ਬਾਜਾਖਾਨਾ ਜੀ। ਵਿਸ਼ੇਸ਼ ਸਨਮਾਨ ਜਿਹੜਾ ਗਿਆਰਾਂ ਹਜ਼ਾਰ ਦੀ ਰਾਸ਼ੀ ਨਾਲ ਇਸ ਕਬੱਡੀ ਕੱਪ ਤੇ ਹੋਇਆ ਏ। ਔਰ ਪਹਿਲਾਂ ਗੱਲ ਜਿਵੇਂ ਅਮਨ ਨੇ ਕੀਤੀ ਸੀਗੀ ਵੀ ਜਿਹੜਾ ਅੱਜ ਦੋ ਵੱਜਣ ਦੇ ਵਿੱਚ ਕੁਝ ਬਾਕੀ ਮਿੰਟ ਰਹਿੰਦੇ ਨੇ ਜੀ, ਜੇ ਸੁਧਾਰ ਲਿਆਉਣਾ, ਅਮਨ ਨੇ ਕਿਹਾ ਵੀ ਜੇ ਮੇਰੇ ਇਕੱਲੇ ਦੇ ਵੱਸ ਦੀ ਗੱਲ ਹੋਵੇ, ਸਾਰੇ ਇਕੱਲੇ ਅਮਨ ਦੀ ਗੱਲ ਨਹੀਂ, ਸਾਰੇ ਕਮੈਂਟਰੀ ਵਾਲੇ ਕਹਿੰਦੇ ਆ, ਸਾਰੇ ਰੈਫਰੀ, ਉਹ ਗੁਰਜੀਤ ਸਿੰਘ ਖਾਲਸਾ ਵੱਲੋਂ ਕੰਬਲ ਲਈ ਖੜਾ ਤੇ ਕੀ ਫੈਸਲੇ ਕਰੂਗਾ, ਠੰਡ ਲੱਗੀ ਜਾਂਦੀ ਕਿਉਂ ਗੁਰਜੀਤ ਸਿੰਘ? ਇਹ ਗੱਲ ਕਹਿਣ ਤੇ ਮਤਲਬ ਇਹ ਆ ਅਮਨ ਜੀ ਦਾ ਵੀ ਕੱਲਾ ਜੇ ਮੇਰੇ ਕੱਲੇ ਵੱਸ ਦੀ ਹੋਵੇ ਤੇ ਕੱਲੇ ਕੱਲੇ ਬੰਦੇ ਦੇ ਪੈਰੀ ਹੱਥ ਲਾ ਦੇਣ ਜਾ ਕੇ ਤੇ ਫੈਸਲਾ ਮਸਲਾ ਹੱਲ ਹੋ ਜਾਊਗਾ, ਆਪਣੇ ਸਮੇਂ ਸਿਰ ਮੈਚ ਹੋਣਗੇ। ਪਰ ਇਹ ਸਾਰਾ ਪਿੰਡਾਂ ਵਾਲਿਆਂ ਨੂੰ, ਸਾਰੀਆਂ ਕਮੇਟੀਆਂ ਨੂੰ, ਸਾਰੀਆਂ ਗ੍ਰਾਮ ਪੰਚਾਇਤਾਂ ਨੂੰ ਔਰ ਸਾਰੀਆਂ ਫੈਡਰੇਸ਼ਨਾਂ ਨੂੰ ਇਸ ਗੱਲ ਤੇ ਕੁਛ ਆਪਾਂ ਨੂੰ ਪਹਿਰਾ ਦੇਣਾ ਪੈਣਾ ਵੀ ਕਬੱਡੀ ਨੂੰ ਕਿਵੇਂ ਅੱਗੇ ਚਲਾਉਣਾ, ਕਿਹੜੇ ਢੰਗ ਨਾਲ ਮੈਚ ਹੋਣੇ ਆ। ਇਹ ਇਕੱਲੇ ਅਮਨ ਦਾ ਕੰਮ ਨਹੀਂ ਗਾ, ਆਪਣਾ ਸਾਰਿਆਂ ਦਾ ਰਲ ਮਿਲ ਕੇ ਕੰਮ ਆ ਵੀ ਆਪਾਂ ਕਬੱਡੀ ਨੂੰ ਸਹੀ ਢੰਗ ਨਾਲ ਚਲਾਉਣਾ ਹੈ। ਆਓ ਅਗਲੀ ਗੱਲ ਅਮਨ ਲੋਕੋ ਜੀ।
ਲਓ ਜੀ, ਮੈਚ ਸ਼ੁਰੂ ਕਰ ਦਿਓ, ਟੀਮਾਂ ਦੀਆਂ ਸਾਈਡਾਂ ਨੋਟ ਕਰ ਲਿਓ।
ਦੋ ਵੱਜ ਕੇ ਦੋ ਮਿੰਟ ਦਾ ਸਮਾਂ ਤੇ ਫਾਈਨਲ ਮੈਚ ਇਸ ਲਈ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ।
ਫੜਬੇ।
ਇੱਕ ਪਾਸੇ ਦਿੜਬੇ ਦੀ ਟੀਮ ਹੈ ਤੇ ਦੂਸਰੇ ਪਾਸੇ ਘੱਲ ਕਲਾਂ। ਇੱਕ ਪਾਸੇ ਕਹਿੰਦੇ ਜ਼ਿਲ੍ਹੇ ਸੰਗਰੂਰ ਦੀ ਟੀਮ ਹੈ। ਦਿੜਬਾ ਪਿੰਡ ਕਹਿੰਦੇ ਕਬੱਡੀ ਦੇ ਵਿੱਚ ਬੜਾ ਮਸ਼ਹੂਰ ਹੈ ਮੇਰੇ ਵੀਰੋ। ਨੈਸ਼ਨਲ ਸਟਾਈਲ ਕਬੱਡੀ ਦਿੜਬੇ ਦੀ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ। ਮਹਾਨ ਖਿਡਾਰੀ ਦਿੜਬੇ ਨੇ ਪੈਦਾ ਕੀਤੇ ਹੈ। ਦਿੜਬੇ ਦਾ ਕੱਪ ਵੀ ਮਸ਼ਹੂਰ ਹੈ ਔਰ ਕਹਿੰਦੇ ਖਿਡਾਰੀ ਵੀ ਮਸ਼ਹੂਰ ਹੈ। ਤੇ ਦੂਸਰੇ ਪਾਸੇ ਘੱਲ ਕਲਾਂ ਪਿੰਡ ਹੈ। ਘੱਲ ਕਲਾਂ ਵੀ ਕਹਿੰਦੇ ਕਬੱਡੀ ਦੇ ਮਹਾਨ ਖਿਡਾਰੀਆਂ ਦੀ ਧਰਤੀ ਹੈ। ਘੱਲਾਂ ਦੇ ਕੁਲਜੀਤ ਵਰਗੇ, ਬਿੰਦਰ ਵਰਗੇ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ ਲక్ష్ਮਣ ਵਰਗੇ ਪੈਦਾ ਹੋਏ ਹੈ। ਨੰਜੇ ਵਰਗੇ ਖਿਡਾਰੀਆਂ ਦੀ ਗੱਲ ਹੁੰਦੀ ਹੈ। ਦੋਨੋਂ ਟੀਮਾਂ ਦੇ ਦਰਮਿਆਨ ਤਕੜਾ ਮੈਚ ਕੋਟਲਾ ਮਿਹਰ ਸਿੰਘ ਵਾਲੇ ਦੇ ਕਬੱਡੀ ਕੱਪ ਦਾ। ਬੁਲਟ ਮੋਟਰਸਾਈਕਲ ਕਹਿੰਦੇ ਦਿੱਤੇ ਜਾਣੇ ਆ ਮੇਰੇ ਵੀਰੋ। ਬੈਸਟ ਰੇਡਰ ਤੇ ਜਾਫੀ ਜਿਹੜੇ ਬਣਨਗੇ ਉਹਨਾਂ ਨੂੰ ਕਹਿੰਦੇ ਬੁਲਟ ਮੋਟਰਸਾਈਕਲ ਜਿਹੜੇ ਦਿੱਤੇ ਜਾ ਰਹੇ ਆ।
ਲਓ ਪਹਿਲੀ ਕਬੱਡੀ ਕਹਿੰਦੇ ਫਾਈਨਲ ਮੈਚ ਦੀ, ਇਹ ਹੈ ਨੌਜਵਾਨ ਬਾਗੀ ਪਰਮਜੀਤਪੁਰੇ ਦੀ ਧਰਤੀ ਦਾ। ਪਹਿਲੀ ਰੇਡ ਪਾਉਣ ਦੇ ਲਈ ਨੌਜਵਾਨ ਟੇਕਦਾ ਹੋਇਆ ਧਰਤੀ ਮਾਂ ਨੂੰ ਮੱਥਾ। ਉਧਰ ਚਾਰ ਜਾਫੀ ਤਿਆਰ ਨੇ, ਵੇਖਦਾ ਵੀ ਹੁਣ ਚੌਂ ਦੇ ਵਿੱਚੋਂ ਕਿਹੜਾ ਖਿਡਾਰੀ ਲਾ ਜਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰੇਗਾ। ਲਓ ਨੌਜਵਾਨ ਬਾਗੀ ਪਰਮਜੀਤਪੁਰੇ ਦਾ ਨੌਜਵਾਨ ਕਬੱਡੀ ਪਾਉਂਦਾ ਹੋਇਆ। ਦਿੜਬੇ ਵਾਲਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, ਦੀਪ ਢੰਡਰੀਆਂ ਤੇ ਕਹਿੰਦੇ ਕਾਬਲ ਗਿੱਲ ਵੱਲੋਂ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ ਨੌਜਵਾਨ ਬਾਗੀ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਤੇ ਪਹਿਲਾ ਡੇਢ ਪੁਆਇੰਟ ਕਹਿੰਦੇ ਬਾਗੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਉਧਰਲੇ ਪਾਸੇ ਵੇਖਦੇ ਆ ਵੀ ਮੈਦਾਨ ਦੇ ਵਿੱਚ ਦਿੜਬਾ ਮੰਡੀ ਦੀ ਤਰਫੋਂ ਇਧਰ ਸ਼ੀਰਾ ਵਾਲਿਆਂ ਵਾਲੀ ਪਿੰਡ ਦਾ ਕਿ ਲੱਖ ਪਹਾੜੀਆਂ ਰਾਹ ਰੋਕਣ, ਕਦੇ ਵਹਿਣ ਦਰਿਆਵਾਂ ਤੇ ਰੁਕਦੇ ਨਹੀਂ, ਥਿੜਕ ਜਾਂਦੇ ਦਿਲ ਕਮਜ਼ੋਰ ਵਾਲੇ, ਸੱਚੇ ਆਸ਼ਕ ਨਿਸ਼ਾਨੇ ਉਕਦੇ ਨਹੀਂ। ਉਧਰ ਠੇਕੇਦਾਰ ਸਾਡਾ ਵੀਰ ਕਹਿੰਦਾ ਜੇ ਅੰਬੂ ਨੇ ਜੱਫਾ ਲਾਤਾ ਤੇ ਦੋ ਸੌ ਦੋ ਸੌ ਦੇ ਮਾਨ ਸਨਮਾਨ। ਲਓ ਦਵਿੰਦਰ ਬਰਾੜ ਠੇਕੇਦਾਰ ਦੋ ਸੌ ਦੇ ਮਾਨ ਸਨਮਾਨ ਕਰੂਗਾ ਆ ਗੱਭਰੂ ਦੇ ਜੋ ਐ ਸਮੇਂ ਇਹ ਆ ਅੰਬੂ ਘੱਲ ਕਲਾਂ ਵਾਲਾ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਦਾ ਮੇਰੇ ਵੀਰੋ ਸੁਪਰ ਸਟਾਰ ਖਿਡਾਰੀ ਹੈ ਜਿਹਨੇ ਹੁਣ ਜੱਫਾ ਲਾਇਆ ਹੈ। ਲੈ ਵੀ ਅਮਨ ਸਿੰਘ ਅਗਲੀ ਕਬੱਡੀ ਤੇ ਗੱਲ ਕਰ ਵੀ ਨੌਜਵਾਨ।
ਇਹ ਕਹਿੰਦੇ ਜੋਗੇਵਾਲ ਪਿੰਡ ਦਾ ਮੇਰੇ ਵੀਰੋ ਪੱਪੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜਿਹੜੇ ਦਰਸ਼ਕ ਦੋ ਵਜੇ ਵੀ ਖੜੇ ਆ, ਇਹ ਕਬੱਡੀ ਦੇ ਕਹਿੰਦੇ ਸੱਚੇ ਆਸ਼ਿਕ ਨੇ ਮੇਰੇ ਵੀਰੋ, ਜਿਹੜੇ ਦੋ ਵਜੇ ਵੀ ਆਨੰਦ ਮਾਣ ਰਹੇ ਆ। ਐਨੀ ਠੰਡ ਦਾ ਮੌਸਮ ਹੈ ਔਰ ਕਹਿੰਦੇ ਕਬੱਡੀ ਦਾ ਫਾਈਨਲ ਮੈਚ ਜਿਹੜਾ ਖੇਡਿਆ ਜਾ ਰਿਹਾ, ਪੱਪੂ ਜੋਗੇ ਵਾਲੀਆ ਨੌਜਵਾਨ ਕਬੱਡੀ ਪਾਉਂਦਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਦੇਖਦਾ ਵੀ ਹੁਣ ਕਿਹੜਾ ਖਿਡਾਰੀ। ਇਹ ਆ ਕਹਿੰਦੇ ਸੱਤੀ ਦਿੜਬੇ ਦੀ ਧਰਤੀ ਦਾ ਮੇਰੇ ਵੀਰੋ ਨੌਜਵਾਨ ਗੱਭਰੂ ਪੂਰੀ ਕੋਸ਼ਿਸ਼ ਕਰ ਰਿਹਾ, ਜੇ ਜਫਾ ਲੱਗ ਗਿਆ ਤੇ ਦੀਪ ਢੰਡਰੀਆਂ ਕਾਬਲ ਗਿੱਲ ਹੁਣਾਂ ਵੱਲੋਂ ਮਾਨ ਸਨਮਾਨ ਦਿੱਤੇ ਜਾਣਗੇ। ਘੱਲਾਂ ਵਾਲੇ ਜਿੰਨੇ ਵੀ ਜੱਫੇ ਲਾਉਣਗੇ। ਲੈ ਵੀ ਦੇਵ, ਕੀ ਫੈਸਲਾ ਹੈ? ਪੁਆਇੰਟ ਦੇਵ ਕਲੀਅਰ ਕਰੋ ਜਲਦੀ ਨਾਲ ਯਾਰ। ਪੁਆਇੰਟ ਕਿਹਦਾ ਰੇਡਰ ਦਾ?
ਪੁਆਇੰਟ ਧਾਵੀ ਦਾ। ਉਧਰ ਸਰਦਾਰ ਗੁਰਪ੍ਰੀਤ ਸਿੰਘ ਜੀ ਕੈਨੇਡਾ ਵਿਨੀਪੈਗ ਵਾਲੇ ਅੰਬੂ ਘੱਲਾਂ ਦੇ ਵਾਸਤੇ ਪੰਜ ਸੌ ਭੇਜਦੇ ਐ। ਭਾਜੀ ਤੁਸੀਂ ਪੈਸੇ ਉਧਰ ਆਪੇ ਪੇ ਕਰ ਦੇਣੇ ਐ। ਵਿਨੀਪੈਗ ਵਾਲੇ ਸਾਡੇ ਗੁਰਪ੍ਰੀਤ ਸਿੰਘ ਜੀ ਹੋਣੀ, ਉਧਰ ਬਾਈ ਚਰਨਾ ਜੀ, ਬਾਈ ਪਿੰਦੇ ਦੇ ਬਾਤੀ ਨਿੱਜੀ ਜਿਵੇਂ ਕਹਿ ਦਈਏ ਵੀ ਗੂੜੀਆਂ ਰਿਸ਼ਤੇਦਾਰੀਆਂ ਨੇ, ਬਹੁਤ ਬਹੁਤ ਸਤਿਕਾਰ ਹੈ। ਲਓ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ ਕਿ ਗੱਭਰੂ ਪੁੱਤ ਨੇ ਮਾਮਾ ਛੀਣੀਆਂ ਦੇ, ਲੱਗਦਾ ਕੋਈ ਨਹੀਂ ਕਿਸੇ ਤੋਂ ਘੱਟ। ਦੇਖੋ ਕਿਸੇ ਡੌਲੇ ਤੇ ਸ਼ੇਰ ਖੰਦਵਾ ਲਿਆ ਏ, ਕਿਸੇ ਪੱਟ ਤੇ ਪਵਾ ਲਿਆ ਸੱਪ। ਦੇਖੋ ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦੇਣੀ ਤੇ ਜਾਫੀ ਕਹਿੰਦੇ ਦਿਖਾਵਾਂਗੇ ਡੱਕ। ਦੇਖੋ ਆਓ ਤੱਕੀਏ ਅੱਜ ਦੇ ਟੂਰਨਾਮੈਂਟ ਵਾਲਾ ਤੇ ਕੌਣ ਜਿੱਤੂਗਾ ਸੋਨੇ ਰੰਗਾ ਕੱਪ। ਦੇਖੋ ਇੱਕ ਪਾਸੇ ਸਮਾਣੇ ਵਾਲਾ ਬਣੀ ਮੇਰੇ ਵੀਰੋ ਤੇ ਦੂਸਰੇ ਪਾਸੇ ਮੰਗਲਾਏ ਘੱਲ ਕਲਾਂ ਵਾਲਾ, ਪਰ ਬਣੀ ਸਮਾਣੇ ਵਾਲਾ ਪੁਆਇੰਟ ਲੈ ਕੇ ਵਾਪਸ ਹੈ। ਆ ਵੀ ਨੌਜਵਾਨ ਹੈ।
ਪਲੀਜ਼ ਮੇਰੀ ਬੇਨਤੀ ਹੈ ਪ੍ਰਧਾਨ ਜੀ, ਮੈਚ ਆਪਾਂ ਕਬੱਡੀ ਪੈਣ ਦੀ ਕੀ ਫੈਸਲਾ ਕਰਨਾ ਹੈ ਉਹ ਪਲੀਜ਼। ਇੱਕ ਮਿੰਟ ਜੀ, ਦੇਵ ਕੀ ਪ੍ਰੋਬਲਮ ਹੈ ਦੱਸੀ। ਅੱਛਾ, ਕਬੱਡੀਆਂ ਵੱਧ ਦੇਣੀਆਂ। ਅੱਛਾ ਅੱਛਾ, ਸਾਢੇ ਚੌਦਾਂ ਪੰਦਰਾਂ, ਸਾਢੇ ਚੌਦਾਂ ਪੰਦਰਾਂ
ਉਧਰ ਗੁਰਪ੍ਰੀਤ ਸਿੰਘ ਜੀ ਕੈਨੇਡਾ ਵਿਨੀਪੈਗ ਵਾਲੇ, ਜਿੰਨੇ ਅੰਬੂ ਕੱਲਾਂ ਵਾਲਾ ਜਫੇ ਲਾਵੇਗਾ ਉਹਨੇ ਪੰਜ ਪੰਜ ਸੌ ਦੇ ਜਿਹੜੇ ਮਾਇਆ ਦੇ ਗੱਫੇ ਹੋਣਗੇ। ਇਹ ਮੇਰੇ ਵੀਰ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ ਅਮਨਵੀਰ, ਇਕਵੰਜਾ ਤੇ ਇਕਹੱਤਰ ਕਿੰਨਾ ਅੰਦਾਜ਼ਾ ਦਾ ਲਾ ਲਈਏ, ਇੱਕ ਲੱਖ ਤੋਂ ਉੱਪਰ ਦੀ ਗੱਲ ਬਣਦੀ ਹੈ ਤੇ ਦੋ ਬੁਲਟ ਖੜੇ ਐ। ਲੈ ਵੀ ਭੋਲਿਆ, ਬੁਲਟ ਕਿੰਨੇ ਦਾ ਪਿਆ ਆਪਾਂ ਨੂੰ? ਲੱਖ ਦਾ ਪਿਆ ਕਿ ਵੀਹ ਦਾ ਪਿਆ? ਇਹ ਮੈਨੂੰ ਦੱਸਣਾ। ਇੱਕ ਲੱਖ ਸੋਲਾਂ ਦਾ ਪੈ ਗਿਆ ਤੇ ਦੋ ਲੱਖ ਬੱਤੀ ਦੀ ਗੱਲ ਉਧਰ ਬਣ ਗਈ ਹੈ, ਇੱਕ ਤੀਹ ਦੀ ਉਹ ਗੱਲ ਹੈ। ਇਹ ਚਾਰ ਲੱਖ ਦੇ ਆਸੇ-ਪਾਸੇ ਦਾ ਆਹ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ, ਜਿਹੜਾ ਅੱਜ ਕੋਟਲੇ ਦੀ ਧਰਤੀ ਤੇ ਮੇਰੇ ਵੀਰ ਬਹੁਤ ਵੱਡਾ ਆਹ ਮੈਚ ਖੇਡਿਆ ਜਾ ਰਿਹਾ ਹੈ। ਉਧਰ ਗੁਰਵਿੰਦਰ ਬਰਾੜ ਮੇਰਾ ਵੀਰ ਕੈਨੇਡਾ ਤੋਂ ਔਰ ਜਗਦੀਪ ਸਾਡਾ ਵੀਰ ਕੈਨੇਡਾ ਤੋਂ, ਵੀਰ ਮਨਪ੍ਰੀਤ ਕੈਨੇਡਾ ਤੋਂ ਔਰ ਦਵਿੰਦਰ ਬਰਾੜ ਠੇਕੇਦਾਰ ਯੂਕੇ ਵਾਲਾ, ਦੇਵ ਬਰਾੜ ਜੀ ਕੈਨੇਡਾ ਤੋਂ, ਬੱਬੀ ਰਸ਼ੀਆ ਹੋਣੀ ਔਰ ਜੰਗ ਤੇ ਸਿਕੰਦਰ ਕੈਨੇਡਾ ਤੋਂ, ਸਾਡੇ ਸਾਰੇ ਸਤਿਕਾਰਯੋਗ ਵੀਰਾਂ ਦਾ ਔਰ ਜੋਨੀ ਯੂ ਐਸ ਏ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ। ਜੈਲਾ ਔਰ ਦੀਪ ਢੱਡਰੀਆਂ ਵਾਲਾ, ਨਾਲ ਸਾਡਾ ਵੀਰ ਕਾਬਲ, ਸਾਰੇ ਪੱਪਾ ਰੋਡਿਆਂ ਵਾਲਾ, ਸਾਰਿਆਂ ਦਾ ਸਤਿਕਾਰ ਹੈ। ਲਓ ਮੈਦਾਨ ਦੇ ਵਿੱਚ ਪਈ ਕਬੱਡੀ, ਉਧਰਲੇ ਪਾਸੇ ਵੇਖੋ ਇਹ ਪਰਮਜੀਤਪੁਰੇ ਵਾਲਾ, ਪਰ ਪੁਆਇੰਟ ਧਾਵੀ ਦਾ, ਉਧਰ ਬਾਗੀ ਪਰਮਜੀਤਪੁਰੀ ਹੈ।
ਪੁਆਇੰਟ ਇਸ ਵੇਲੇ ਬਾਗੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਿਹੜਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਵਾਧਾ ਮੇਰੇ ਵੀਰੋ? ਇਹ ਹੈ ਸਮਾਣੇ ਵਾਲਾ ਬੰਨੀ, ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ ਮੇਰੇ ਵੀਰੋ। ਉਧਰ ਚਾਰ ਜਾਫੀ ਕਹਿੰਦੇ ਘੱਲ ਕਲਾਂ ਦੀ ਧਰਤੀ ਦੇ ਤਿਆਰ ਨੇ। ਹੁਣ ਵੇਖਦਾ ਵੀ ਚੌਂ ਦੇ ਵਿੱਚੋਂ ਕਿਹੜਾ ਗੱਭਰੂ ਲਾ ਕੇ ਜਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰੇਗਾ। ਬੰਨੀ ਸਮਾਣੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਸੋਨਾ ਘੱਲ ਕਲਾਂ ਵਾਲਾ ਕਹਿੰਦੇ ਪੂਰੀ ਕੋਸ਼ਿਸ਼ ਕਰ ਰਿਹਾ ਮੇਰੇ ਵੀਰੋ, ਤੇ ਪੁਆਇੰਟ ਬੰਨੀ ਸਮਾਣੇ ਵਾਲੇ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਉਧਰ ਇਕਬਾਲ ਗਲਬ ਜੀ, ਉਹ ਵੀ ਸਾਡੇ ਨਾਲ ਅੱਜ ਦੇ ਟੂਰਨਾਮੈਂਟ ਦੀ ਮੁਬਾਰਕਬਾਦ ਦਿੰਦੇ, ਬਹੁਤ ਬਹੁਤ ਧੰਨਵਾਦ ਹੈ। ਅੰਬੂ ਘੱਲਾ ਵਾਲਾ ਦੇ ਜੱਫੇ ਜਿੰਨੇ ਲਾਵੇਗਾ, ਉਧਰ ਜੋਨੀ ਬਰਾੜ ਤੇ ਗੁਰਚਰਨ ਸਿੰਘ ਜੀ ਬਰਾੜ ਸਾਹਿਬ ਔਰ ਸਾਡਾ ਵੀਰ ਜਗਤਾਰ ਮੱਲ ਕੇ ਵਾਲਾ ਇੱਕ ਹਜ਼ਾਰ ਦੇਵੇਗਾ। ਲਓ ਬਾਗੀ ਪਰਮਜੀਤ ਪੁਰੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵੱਧ ਚੁੱਕੇ ਹੈ। ਉਧਰ ਜੇ ਦਰਸ਼ਨ ਔਰ ਛੱਤੀ, ਇਹ ਦਿੜਬਾ ਮੰਡੀ ਦੇ ਚਾਰ ਜਾਫੀਆਂ ਵਿੱਚੋਂ ਹੁਣ ਵੇਖਾਂਗੇ ਵੀ ਕੌਣ ਟਰਾਈ ਕਰਦਾ। ਲਓ ਦਰਸ਼ਨ ਕਿ ਦਰਸ਼ਨ ਦੁੱਧ ਵਰਗੇ ਲੱਗਦੇ ਗੱਭਰੂਆ ਤੇਰੇ, ਦਰਸ਼ਨ ਦੁੱਧ ਵਰਗੇ। ਲੈ ਵੀ ਪਿੰਦੇ ਵੀਰ, ਅੱਜ ਤੇ ਕਬੱਡੀ ਦੀਆਂ ਟੀਮਾਂ ਦਾ ਹੜ ਆਇਆ। ਲਓ ਸਾਹਮਣੇ ਬਾਗੀ ਪਰਮਜੀਤ ਪੁਰੇ ਵਾਲਾ ਪੁਆਇੰਟ ਲੈ ਕੇ ਵਾਪਸ ਹੈ। ਆ ਵੀ ਅਮਨ ਵੀਰ, ਕਰ ਵੀ ਸਮਾਣੇ ਵਾਲੇ ਦੀ ਗੱਲ।
ਲਓ ਬੰਨੀ ਸਮਾਣੇ ਦੀ ਧਰਤੀ ਦਾ ਮੇਰੇ ਵੀਰੋ, ਭਾਰੀ ਸਰੀਰ ਹੈ ਕਹਿੰਦੇ ਨੌਜਵਾਨ ਦਾ ਹੈ, ਜ਼ੋਰਦਾਰ ਸਰੀਰ ਇਸ ਵੇਲੇ ਬੰਨੀ ਸਮਾਣੇ ਵਾਲਾ ਕਬੱਡੀ ਪਾਉਂਦਾ ਹੋਇਆ। ਸੋਨਾ ਘੱਲ ਕਲਾਂ ਵਾਲਾ, ਅੰਬੂ ਘੱਲ ਕਲਾਂ ਦਾ ਤੇ ਕਹਿੰਦੇ ਮੰਗਲ ਵਰਗੇ ਖਿਡਾਰੀ ਤਿਆਰ ਨੇ। ਹੁਣ ਸੋਨਾ ਘੱਲਾਂ ਵਾਲਾ ਕਹਿੰਦੇ ਇਸ ਵੇਲੇ ਪੂਰੀ ਕੋਸ਼ਿਸ਼ ਕਰ ਰਿਹਾ, ਰੱਖਿਆ ਧੌਣ ਤੇ ਹੱਥ, ਕਿਤੇ ਉੱਤੇ ਕਿਤੇ ਥੱਲੇ, ਕਿਤੇ ਪੂਰੀ ਬੱਲੇ ਬੱਲੇ। ਕਦੇ ਤਾਂ ਸੁਹਾਲੇ ਸਾਹਮਣੇ ਜਾਂਦੇ ਨੋਟਣਾ, ਕਦੇ ਕੱਖੋਂ ਹੌਲੇ ਨਾ ਕਮਾਈਆਂ ਰਹਿੰਦੀਆਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਤੇ ਸਦਾ ਨਹੀਂ ਉਹ ਬੰਦੇ ਆ ਚੜਾਈਆਂ ਰਹਿੰਦੀਆਂ।
ਤੇ ਸਦਾ ਨਹੀਂ ਉਹ ਬੰਦਿਆ ਚੜਾਈਆਂ ਰਹਿੰਦੀਆਂ। ਵਾਕਈ ਸਦਾ ਚੜਾਈ ਨਹੀਂ ਬੋਲ ਚੜਦੀ ਰਹਿੰਦੀ ਕਿ ਮਾਨ ਨਾ ਕਰੀਏ ਤਾਕਤ ਤੇ, ਉਹ ਮਾਨ ਕੀਤਾ ਛੇਤੀ ਟੁੱਟ ਜਾਂਦਾ। ਰੇਡਰ ਫੜਿਆ ਜਾਵੇ ਚੋਟੀ ਦਾ, ਕੋਈ ਤਕੜੇ ਜੱਫਿਓਂ ਵੀ ਛੁੱਟ ਜਾਂਦਾ। ਵਿੱਚ ਜਵਾਨੀ ਚੋਬਰ ਹੁੰਦੇ ਇੱਕ ਤੋਂ ਵੱਧ ਕੇ ਇੱਕ, ਉਹ ਬੱਛੋ ਵਾਲੀਆਂ ਸੋਚ ਕੇ ਥਾਪੜੀਏ, ਬਗਾਨਿਆਂ ਮੂਹਰੇ ਹਿੱਕ, ਬਗਾਨਿਆਂ ਮੂਹਰੇ ਹਿੱਕ। ਲਓ ਸੋਚ ਕੇ ਇਧਰ ਬੱਗੀ ਮੇਰੇ ਵੀਰੋ ਇਸ ਸਮੇਂ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵੱਧ ਚੁੱਕੇ ਆ। ਉਧਰ ਚਾਰ ਜਾਫੀ ਦਿੜਬਾ ਮੰਡੀ ਦੇ ਬਿਲਕੁਲ ਤਿਆਰ ਬਰ ਤਿਆਰ ਨੇ ਔਰ ਚੌਹਾਂ ਵਿੱਚੋਂ ਫੇਰ ਦੇਖਦੇ ਆ ਵੀ ਦਰਸ਼ਨ ਦਰਸ਼ਨ ਔਰ ਦੂਸਰੇ ਪਾਸੇ ਬਾਗੀ ਔਰ ਪੁਆਇੰਟ ਧਾਵੀ ਦਾ ਹੈ, ਪੁਆਇੰਟ ਰੇਡਰ ਦਾ ਹੈ। ਆ ਵੀ ਅਮਨ ਮੇਰਾ ਵੀਰ, ਕਰ ਵੀ ਗੱਲ ਨਾ ਹੋਈ ਹੈ।
ਜਿਹੜੇ ਵਾਧੂ ਵੀਰ ਖੜੇ ਆ ਪਲੀਜ਼ ਉਹ ਬੈਠ ਜਾਣ ਗਰਾਊਂਡ ਦੇ ਵਿੱਚ। ਮੇਰੀ ਬੇਨਤੀ ਹੈ ਜਿਹੜੇ ਸਾਡੇ ਪ੍ਰਬੰਧਕ ਹੈ ਜਿਹੜੇ ਵਾਧੂ ਉਹਨਾਂ ਨੂੰ ਬਿਠਾ ਦੇਣ ਪਲੀਜ਼। ਇਧਰ ਬੰਨੀ ਸਮਾਣੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਚ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਸਮਾਣੇ ਦੀ ਧਰਤੀ ਦਾ ਕਹਿੰਦੇ ਬੰਨੀ ਇਸ ਵੇਲੇ ਕਬੱਡੀ ਪਾਉਂਦਾ ਹੋਇਆ। ਅੰਬੂ ਦੇ ਜੱਫੇ ਤੇ ਪਿੰਦਾ ਬਰਾੜ, ਗੁਰਵਿੰਦਰ ਬਰਾੜ ਤੇ ਨਾਲ ਕਹਿੰਦੇ ਦੇਵ ਬਰਾੜ ਉਹਨਾਂ ਵੱਲੋਂ ਇੱਕ ਹਜ਼ਾਰ ਹੈ ਤੇ ਇਧਰ ਮੰਗਲ ਘੱਲ ਕਲਾਂ ਵਾਲਾ ਹੈ। ਇਸ ਜੱਫੇ ਤੇ ਵੀ ਪਿੰਦੇ ਬਰਾੜ ਉਹਨਾਂ ਵੱਲੋਂ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਇਹ ਆ ਮੰਗਲ ਘੱਲ ਕਲਾਂ ਵਾਲਾ ਮੇਰੇ ਵੀਰੋ, ਤਕੜਾ ਜੱਫਾ ਲੱਗ ਗਿਆ ਆਪਣੀ ਇੱਕ ਹਜ਼ਾਰ ਰੁਪਇਆ ਜਿਹੜਾ ਹੈ ਮੰਗਲ ਦੇ ਲਈ ਮੇਰੇ ਵੀਰੋ ਪੁੱਜਿਆ। ਪਿੰਦਾ ਬਰਾੜ ਤੇ ਗੁਰਵਿੰਦਰ ਬਰਾੜ, ਦੇਵ ਬਰਾੜ ਤੇ ਜਗਦੀਪ ਉਹਨਾਂ ਵੱਲੋਂ ਇੱਕ ਹਜ਼ਾਰ ਦੇ ਮਾਨ ਸਨਮਾਨ ਪੁੱਜਿਆ।
ਜੇ ਅੰਬੂ ਜਫਾ ਲਾਵੇਗਾ, ਉਧਰ ਗੁਰਪ੍ਰੀਤ ਸਿੰਘ ਜੀ ਕੈਨੇਡਾ ਵਿਨੀਪੈਗ ਵਾਲੇ ਕਹਿੰਦੇ ਵੀ ਪੰਜ ਸੌ ਹੋਵੇਗਾ। ਜੇ ਅੰਬੂ ਘੋਲਾ ਵਾਲਾ ਜਫਾ ਲਾਵੇਗਾ। ਆ ਆ ਗਿਆ ਪੱਪੂ ਜੋਗੇ ਵਾਲੀ ਹੈ, ਦੁਬਈ ਸ਼ਹਿਰ ਕਹਿੰਦੇ ਵੀ ਜਿਵੇਂ ਮੁਸਫੇ ਦੇ ਵਿੱਚ ਡਰਾਈਵਰਾਂ ਦਾ ਡੇਰਾ ਹੈ, ਉੱਥੇ ਗੈਰਜ ਬਣੇ ਹੋਏ ਹੈ। ਲਓ ਸਾਹਮਣੇ ਆਏ ਪੱਪੂ ਜੋਗੇ ਵਾਲੀ ਹੈ, ਟੈਟੂ ਜੱਚਦਾ, ਗੋਰਾ ਰੰਗ, ਗੁੰਦਿਆ ਪਿਆ ਸਰੀਰ ਔਰ ਚੌ ਜਾਫੀਆਂ ਵਿੱਚੋਂ ਹੁਣ ਵੇਖਦੇ ਆਂ ਵੀ ਕਿਹਨੂੰ ਟੱਚ ਹੈ। ਇਧਰਲੇ ਪਾਸੇ ਪੱਪੂ ਦੀ ਉਂਗਲੀ ਖੜੀ ਹੈ। ਆਓ ਵੇਖੋ ਅਰਜਨ ਦੇ ਤੀਰ ਵਾਂਗੂ ਕਿ ਤਿੱਖੇ ਜੇ ਨੈਣਾਂ ਵਾਲਾ, ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਜੋ ਕਮਾਨੋ ਛੁੱਟੇ ਤੀਰ ਦਾ। ਆ ਵੀ ਅਮਨ ਕਰ ਵੀ ਗੱਲ।
ਲਓ ਇਸ ਵੇਲੇ ਬਾਲਿਆਂ ਵਾਲੀ ਦਾ ਸ਼ੀਰਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਚਾਰ ਜਾਫੀਆਂ ਵਿੱਚੋਂ ਅੰਬੂ ਘੱਲ ਕਲਾਂ ਵਾਲਾ, ਬੱਲੇ ਬੱਲੇ, ਬਾਲਿਆਂ ਵਾਲੀ ਦਾ ਸ਼ੀਰਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਉਧਰਲੇ ਪਾਸੇ ਬੁਲਟ ਵੀ ਖੜੇ ਆ ਤੇ ਇਕਹੱਤਰ ਇਕਵੰਜਾ ਦੀ ਡਾਂਗ ਖੜਕੀ ਪਈ ਹੈ ਔਰ ਬੁਲਟਾਂ ਦੀ ਗੱਲ ਹੈ ਔਰ ਦੇਖਾਂਗੇ ਵੀ ਕਿਹੜੇ ਭਾਗਾਂ ਵਾਲੇ ਖਿਡਾਰੀ ਹੋਣਗੇ ਜਿਹੜੇ ਅੱਜ ਦੇ ਟੂਰਨਾਮੈਂਟ ਦੇ ਬੈਸਟ ਹੋਣਗੇ। ਕੱਲ ਨੂੰ ਫੇਸਬੁੱਕ ਦੇ ਪੇਜਾਂ ਤੇ ਪੜੋਗੇ। ਲਓ ਸਾਹਮਣੇ ਆ ਬੱਗੀ ਪਰਮਜੀਤ ਪੁਰੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵੱਧ ਚੁੱਕਿਆ। ਲਓ ਚੌਂ ਜਾਫੀਆਂ ਵਿੱਚੋਂ ਹੁਣ ਵੇਖਦੇ ਆ ਮੁੰਡਾ ਭੱਜਿਆ ਜਾਂਦਾ ਭੱਜਿਆ ਜਾਂਦਾ, ਇਹ ਹੈ ਬੱਗੀ ਪਰਮਜੀਤ ਪੁਰੇ ਵਾਲਾ ਔਰ ਪੁਆਇੰਟ ਜੋ ਹੈ ਧਾਵੀ ਦੇ ਵਾਸਤੇ।
ਉਧਰ ਸੇਵਕ ਘਾਲੀ ਤੇ ਚਰਨਾ ਘਾਲੀ ਕਹਿੰਦੇ ਵੀ ਅੰਬੂ ਜੇ ਜੱਫਾ ਲਾਵੇਗਾ ਤੇ ਇੱਕ ਹਜ਼ਾਰ ਦੇ ਹੋਰ ਮਾਨ ਸਨਮਾਨ ਦਿੱਤੇ ਜਾਣਗੇ। ਬੰਨੀ ਸਮਾਣੇ ਵਾਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਫਾਈਨਲ ਮੈਚ ਹੈ ਤੇ ਕਹਿੰਦੇ ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ ਮੇਰੇ ਵੀਰੋ। ਸੋਨਾ ਘੱਲ ਕਲਾਂ ਵਾਲਾ ਕਰਦਾ ਹੋਇਆ ਕੋਸ਼ਿਸ਼ ਤੇ ਬੰਨੀ ਸਮਾਣੇ ਵਾਲਾ ਕਹਿੰਦੇ ਪੁਆਇੰਟ ਇਸ ਲਈ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮੂਵ ਸਪਰੇ ਪ੍ਰਧਾਨ ਜੀ ਜੇ ਹੈਗੀ ਹੈ ਤਾਂ ਜ਼ਰੂਰ ਪੁੱਜਦੀ ਕਰ ਦਿਓ, ਜੇ ਇੱਕ ਵੀ ਹੈਗੀ ਹੈ ਤਾਂ ਹੁਣ ਤਾਂ ਮੇਲਾ ਸਾਲ ਤੇ ਪੁੱਜ ਜਾਣਾ ਹੈ।
ਵਾਧੂ ਪਈਆਂ, ਵਾਧੂ ਮੇਰੇ ਕੋਲੇ ਲੈ ਜਾਓ ਆ ਕੇ।
ਭੇਜ ਦਿਓ ਮੇਰੇ ਬਾਜੀ, ਭੇਜ ਦਿਓ।
ਹਾਂ।
ਇਧਰ ਚਰਚਾ ਪਿੰਡ ਪਿੰਡ ਵਿੱਚ ਹੋਣ ਲੱਗੀ, ਕਿਹੜੇ ਖਿਡਾਰੀ ਕਮਾਲ ਕਰਨਗੇ ਜੀ। ਬੈਸਟ ਰੇਡਰ ਤੇ ਬੈਸਟ ਜਾਫੀ ਦੇ ਖਿਤਾਬ ਜਿਹੜੇ ਕਿਹੜੇ ਬਲੀ ਮਾਮਾ ਦੇ ਪੁੱਤਰ ਖੜਨਗੇ ਜੀ। ਰੇਡਾਂ ਸਭ ਤੋਂ ਵੱਧ ਪਾ ਕੇ ਭਲਾ ਨੰਬਰ ਇੱਕ ਕੌਣ ਲੈਂਦਾ, ਕਿਹਦੇ ਪੈਰ ਹਵਾਵਾਂ 'ਚ ਤਰਨਗੇ ਜੀ। ਜੱਫੇ ਸਭ ਤੋਂ ਵੱਧ ਭਲਾ ਕੌਣ ਲਾਉਂਦਾ, ਕਿਹਦੇ ਹੱਥ ਰੇਡਰਾਂ ਨੂੰ ਫੜਨਗੇ ਜੀ। ਆਓ ਸੁੰਦਰ ਬੁਲਟਾਂ ਉੱਤੇ ਚੌਹਾਨ ਯਾਰਾ, ਕਿਹੜੇ ਗੱਭਰੂ ਮੁੰਡੇ ਚੜਨਗੇ ਜੀ, ਕਿਹੜੇ ਗੱਭਰੂ ਮੁੰਡੇ ਚੜਨਗੇ ਜੀ। ਇੱਕ ਪਾਸੇ ਛੱਤੀ ਹੈ ਔਰ ਬੱਗੀ ਪਰਮਜੀਤ ਕਹਿੰਦਾ ਓਕੇ ਬਾਏ ਸੀ you, ਫੇਰ ਮਿਲਾਂਗੇ। ਜੇ ਨਾ ਵੀ ਮਿਲੇ ਤਾਂ ਦਿਲ ਨਹੀਂ ਛੋਟਾ ਕਰਨਾ ਹੈ, ਕਿਉਂਕਿ ਤੀਹ ਸਕਿੰਟਾਂ ਦੀ ਕਬੱਡੀ ਹੈ ਤੇ ਤੀਹ ਸਕਿੰਟਾਂ ਬਾਅਦ ਜਿਹੜੇ ਵਾਲਿਆ ਫੇਰ ਮਿਲਾਂਗੇ। ਆ ਵੀ ਸ਼ੀਰੇ ਦੀ ਕਬੱਡੀ ਤੇ ਅਮਨ ਲੁੱਪ ਕਰ ਵੀ ਗੱਲ ਨੌਜਵਾਨ ਹੈ। ਉਧਰ ਜੇ ਅੰਬੂ ਜਫਾ ਲਾਊ ਤੇ ਗੁਰਪ੍ਰੀਤ ਸਾਡਾ ਵੀਰ ਵਿਨੀਪੈਗ ਵਾਲਾ ਕਹਿੰਦਾ ਵੀ ਪੰਜ।
ਇਧਰ ਗੁਰਪ੍ਰੀਤ ਘਾਲੀ ਵੱਲੋਂ ਕਹਿੰਦੇ ਅੰਬੂ ਦੇ ਲਈ ਪੰਜ ਸੌ ਰੁਪਈਆ ਆਇਆ, ਲੈ ਵੀ ਲੱਡੂ।
ਗੁਰਪ੍ਰੀਤ ਘਾਲੀ ਵੱਲੋਂ ਕਹਿੰਦੇ ਪੰਜ ਸੌ ਦੇ ਮਾਨ ਸਨਮਾਨ ਪੁੱਜੇ ਹੈ। ਸੁਖਜੀਤ ਘੱਲ ਕਲਾਂ ਵਾਲਿਆਂ ਦੀ ਵੀ ਕਹਿੰਦੇ ਭਰਮੀ ਹਾਜ਼ਰੀ ਹੈ।
ਔਰ ਇਧਰਲੇ ਪਾਸੇ ਪੱਪੂ ਜੋਗੇ ਵਾਲੀ ਅਗਲੀ ਕਬੱਡੀ ਪਾ ਰਹੇ ਹੈ ਕਿ ਸਾਨੂੰ ਅੱਡੀਆਂ ਚੁੱਕ ਜੱਗ ਦੇਖਦਾ, ਸਾਡੇ ਡੌਲਿਆਂ ਦੇ ਵਿੱਚ ਜਾਨ, ਹਿੱਕਾਂ ਨੇ ਵਾਂਗ ਆਕਾਸ਼ ਦੇ ਘੁੰਮੇ ਪੱਟਾਂ ਵਿੱਚ ਤੂਫਾਨ, ਨਸ ਨਸ ਦੌੜਨ ਬਿਜਲੀਆਂ, ਅੱਖਾਂ ਚੋਂ ਤੀਰ ਕਮਾਨ, ਹੱਥ ਜਿਹੜੇ ਕੰਮ ਨੂੰ ਪਾ ਲਿਆ ਉਹਦੇ ਬਣ ਜਾਈਏ ਸੁਲਤਾਨ, ਉਹਦੇ ਬਣ ਜਾਈਏ ਸੁਲਤਾਨ। ਲਓ ਸੁਲਤਾਨਾਂ ਦੀ ਗੱਲ, ਇਧਰਲੇ ਪਾਸੇ ਭਲਵਾਨਾਂ ਦੀ ਗੱਲ ਹੈ। ਇੱਕ ਪਾਸੇ ਪੱਪੂ, ਔਰ ਵੇਖੋ ਪੱਪੂ ਜੋਗੇ ਵਾਲੀ ਹੈ। ਕਦੇ ਕਦੇ ਅਮਨ ਸਿਆ ਗੱਲ ਤੁਰਦੀ ਹੈ ਕਿ ਸੌਂ ਜਾ ਪੱਪੂ ਹੈ, ਵੇ ਮਾਣੋ ਬਿੱਲੀ ਆਈ ਹੈ, ਵੇ ਸੌਂ ਜਾ ਪੱਪੂ ਹੈ। ਉਧਰ ਪ੍ਰਧਾਨ ਸਾਹਿਬ ਖੁਸ਼ ਹੈ,
ਲਓ ਕਹਿੰਦੇ ਬੰਨੀ ਸਮਾਣੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ।
ਹੁਣ ਤਾਂ ਬਸੰਤ ਮਾਨੋ ਬਿੱਲੀਆਂ ਵੀ ਸੁੱਤੀਆਂ ਪਈਆਂ ਹੋਣਗੀਆਂ।
ਇਧਰ ਸਾਨੂੰ ਵੀ ਨੀਂਦਾਂ ਆਉਣ ਡਈ ਹੈ।
ਲਓ ਨੌਜਵਾਨ ਬੰਨੀ ਨੇ ਕਬੱਡੀ ਪਾ ਦਿੱਤੀ ਹੈ, ਪਰ ਧੰਨ ਦੇ ਦਰਸ਼ਕ ਹੈ ਜਿਹੜੇ ਆਨੰਦ ਸੱਚੇ ਪਾਤਸ਼ਾਹ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਠੀਕ ਹੈ ਨੌਜਵਾਨ
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਜੀ ਰੱਖੇ, ਕਿਸੇ ਦੇ ਵੀ ਖਿਡਾਰੀ ਦੇ ਫੁੱਲ ਜੇ ਨਹੀਂ ਸੱਟ ਨਾ ਲੱਗੇ, ਮਾਲਕ ਮੇਰਾ ਭਰਿਆ ਸਿਰ ਤੇ ਹੱਥ ਰੱਖੇ। ਦੋ ਵਕਤ ਦਵਾ ਮੇਰੀ, ਕੁਲਵਿੰਦਰ ਸਿੰਘ ਜੀ, ਦੋ ਵਕਤ ਦਵਾ ਮੇਰੀ, ਸਰਬੱਤ ਦਾ ਭਲਾ ਹੋਵੇ ਤੇਰੇ ਪ...
ਸੰਤ ਬਾਬਾ ਦੇਵ ਭਾਰਤੀ ਜੀ ਦੀ ਬਸੰਤ ਸਿੰਘ ਕਿਰਪਾ, ਖਿਡਾਰੀ ਬਿਲਕੁਲ ਠੀਕ ਠਾਕ ਹੋਊਗਾ, ਕੋਈ ਗੱਲ ਨਹੀਂ, ਕਿਰਪਾ ਸੰਤ ਮਹਾਂਪੁਰਸ਼ਾਂ ਦੀ ਪੂਰੀ ਕਿਰਪਾ ਖਿਡਾਰੀਆਂ
ਨਹੀਂ ਠੀਕ ਹੈ ਜੀ, ਠੀਕ ਹੈ,
ਪਲੀਜ਼ ਬਾਈ ਸਾਈਡ ਤੇ ਹੋ ਜਾਓ ਪਲੀਜ਼, ਹੱਥ ਜੋੜ ਕੇ
ਤੇ ਵੀ ਠੀਕ ਹੋਊਗਾ ਬਿਲਕੁਲ।
ਹਾਂਜੀ ਹਾਂਜੀ ਠੀਕ ਹੈ।
ਬੇਨਤੀ ਹੈ ਬਾਈ,
ਇਹ ਅਸੀਂ ਤੇ ਅਰਦਾਸਾਂ ਕਰ ਸਕਦੇ ਹਾਂ।
ਪਾਣੀ ਪਿਆ ਦੇ ਬਾਈ
ਜੋ ਬਾਤ ਦੁਆ ਸੇ ਨਹੀਂ ਹੋਤੀ, ਕੁਲਵਿੰਦਰ ਸਿੰਘ ਜੀ
ਇਹ ਰੱਬ ਵਰਗੇ ਦਰਸ਼ਕ ਹੈ, ਇਹਨਾਂ ਦੀਆਂ ਦੁਆਵਾਂ ਵੀ ਖਿਡਾਰੀਆਂ ਦੇ ਨਾਲ ਹੈ।
ਯਾ ਕਿਆ ਜਿਵੇਂ ਕਹਿੰਦੇ ਆ ਨਾ, जो बात दुआ से नहीं होती वो बात दुआ से होती है।
ਪਲੀਜ਼ ਬਾਈ,
जब काबिल मुर्शिद मिलता है तो बात खुदा से होती है, तो बात खुदा से होती है।
ਹੋਤੀ ਹੈ।
ਸੋ ਜਿਹੜੀ ਦਵਾਈ ਦੇ ਨਾਲ ਗੱਲ ਨਹੀਂ ਬਣਦੀ, ਉਹ ਦੁਆ ਦੇ ਨਾਲ ਬਣ ਜਾਂਦੀ ਹੈ।
Thank ਵੈਰੀ ਗੁੱਡ.
ਮੈਂ ਦਰਬਾਰ ਸਾਹਿਬ ਗਿਆ ਆ ਨਵੇਂ ਸਾਲ ਤੇ, ਮੈਨੂੰ ਵਾਹਿਗੁਰੂ ਨੇ ਕਿਰਪਾ ਕੀਤੀ, ਮੱਥਾ ਟੇਕਣ ਦੇ ਉੱਥੇ ਮੈਨੂੰ ਸੰਗਤ ਮਿਲੀ ਹੈ।
ਅੱਛਾ ਜੀ,
ਉੱਥੇ ਇੱਕ ਕੈਂਸਰ ਵਾਲਾ ਬੰਦਾ ਠੀਕ ਹੋਇਆ, ਕਹਿੰਦਾ ਭਾਈ ਮੈਨੂੰ ਕੈਂਸਰ ਸੀਗਾ, ਮੈਂ ਕਮਾਲ ਮੰਨ ਗਿਆ।
ਹਾਂਜੀ, ਆਮ ਆਪਾਂ ਸੁਣਦੇ ਹਾਂ ਜੀ।
ਤੇ ਉੱਥੇ ਸਿੰਘ ਜੀ ਨਾ ਨਹੀਂ ਸਿੰਘ ਬੈਠੇ ਸੀਗੇ
ਪਲੀਜ਼ ਬਾਈ, ਬਾਈ ਹੱਥ ਜੋੜ ਕੇ ਬੇਨਤੀ ਹੈ
ਹਾਂਜੀ
ਤੇ ਉਹਨਾਂ ਨੇ ਇਤਿਹਾਸ ਸੁਣਾਇਆ, ਕਹਿੰਦੇ ਇੱਥੇ ਤਾਂ ਮਰਿਆ ਵਾ ਇਸ਼ਨਾਨ ਕਰ ਲੈਣਾ, ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਹੈ, ਕਿ ਰਾਮਦਾਸ ਸਰੋਵਰ ਨਹਾਤੇ ਸਭ।
ਹਾਂਜੀ ਹਾਂ, ਸਭ ਉਤਰੇ ਪਾਪ ਕਮਾਤੇ।
ਵੀਰੇ,
ਗੱਲ ਹੈ ਜੀ
ਹਾਂ,
ਮੇਰੀ ਬੇਨਤੀ ਥੋੜਾ ਥੋੜਾ ਪਾਸੇ ਨੂੰ ਹੋ ਜੀ ਆਪਾਂ।
ਕਿ ਅੰਮ੍ਰਿਤਸਰ ਇੱਕ ਸਰ ਭਰਿਓ ਹੈ, ਮਿਰਤਕ ਨਾਵਾ ਜੀਵਤ ਪਰਿਓ ਹੈ। ਤੇ ਕਮਾਲ ਦੀ ਗੱਲ ਹੈ, ਤੇ ਜਦੋਂ ਉੱਥੇ ਜਾਣ ਦਾ ਮੌਕਾ ਮਿਲਦਾ ਮਨ ਨੂੰ ਸਕੂਨ ਮਿਲਦਾ।
ਉਧਰ ਗੁਰਪ੍ਰੀਤ ਜੀ ਵਿਨੀਪੈਗ ਵਾਲੇ, ਆਪਾਂ ਸਤਿਕਾਰ ਕਰਦੇ ਹਾਂ ਕਿਉਂਕਿ ਪਲੇਅਰ ਦੇ ਥੋੜੀ ਸੱਟ ਲੱਗੀ ਹੈ। ਮਾਲਕ ਮਿਹਰਾਂ ਭਰਿਆ ਸਿਰ ਤੇ ਰੱਖੇ ਵੀ ਕਿਸੇ ਦੇ ਵੀ ਫੁੱਲ 'ਚ ਨਹੀਂ ਸੱਟ ਨਾ ਲੱਗੇ। ਜਿਸ ਤਰ੍ਹਾਂ ਇਹ ਹੱਸਦੇ ਖੇਡਦੇ ਆਏ ਨੇ, ਉਸੇ ਤਰ੍ਹਾਂ ਹੀ ਹੱਸਦੇ ਖੇਡਦੇ ਜਾਣ।
ਪਲੀਜ਼ ਬਾਈ ਸਾਈਡ ਤੇ ਹੋ ਜਾਓ, ਮਿਹਨਤੀ ਆ ਤੁਹਾਡੇ ਮੂਹਰੇ, ਹੱਥ ਜੋੜ ਕੇ ਬੇਨਤੀ ਸਾਰੇ ਦਰਸ਼ਕਾਂ ਨੂੰ, ਪਲੀਜ਼।
ਸੱਚੇ ਪਾਤਸ਼ਾਹ ਮਹਾਰਾਜ ਅਰਦਾਸ ਕਰਦੇ ਆ ਅੰਮ੍ਰਿਤ ਵੇਲਾ ਕਿ ਖਿਡਾਰੀ ਖੇਡਦੇ ਹੀ ਸੋਹਣੇ ਲੱਗਦੇ ਆ, ਜਦੋਂ ਇਸ ਤਰ੍ਹਾਂ ਦਾ ਕੋਈ ਸੱਟ ਵੱਜਦੀ ਠੇਸ ਪਹੁੰਚਦੀ ਆ ਸਾਰਿਆਂ ਨੂੰ।
ਮੈਚ ਮੈਚ ਸਮਾਪਤ ਹੈ ਜੀ, ਮੈਚ ਸਮਾਪਤ ਆ। ਪੁਆਇੰਟ ਦੱਸ ਦਿਓ ਜੀ, ਪੁਆਇੰਟ ਪੁਆਇੰਟ ਵਾਲਾ ਕਿੱਥੇ ਹੈ ਜੀ?
ਦੱਸੋ ਜੀ।
ਹਾਂਜੀ ਬਾਈ, ਫਾਸਟ ਟੀਮ ਦਿੜਬੇ ਦੇ ਪੁਆਇੰਟ ਨੇ ਛੇ ਤੇ ਘੱਲ ਕਲਾਂ ਦੇ ਸਾਢੇ ਬਾਰਾਂ। ਘੱਲ ਕਲਾਂ ਫਾਸਟ, ਦਿੜਬਾ ਸੈਕਿੰਡ। ਮਨੀ ਧੂੜ
ਬੈਸਟ ਰੇਡਰ ਦੇ ਜਾਫੀ ਵੀ ਦੱਸ ਦਿਓ ਵੀਰ ਜੀ ਵੀ ਕਿਹੜੇ ਬੈਸਟ ਰੇਡਰ ਦੇ ਜਾਫੀ ਰਹਿਣੇ, ਕਿਹੜੇ ਉਹ ਦੋ ਭਾਗਾਂ ਵਾਲੇ ਖਿਡਾਰੀ ਹੈ ਜਿਹੜੇ ਬੈਸਟ ਰਹਿਣ ਹੈ। ਜਿਹੜੇ ਮੇਰੇ ਨਾਲ ਸੱਜਣ ਆਏ ਆ, ਉਹ ਵੀ ਬਈ ਤਿਆਰੀ ਫੜ ਲਓ, ਆਪਾਂ ਚੱਲਦੇ ਆ, ਕਿਉਂਕਿ ਮੈਨੂੰ ਬਾਈ ਮਿਲਿਆ, ਕਹਿੰਦਾ ਸੁਬਾਹ ਹੋ ਗਈ ਹੈ। ਮੈਂ ਕਿਹਾ ਬਈ ਆਪਾਂ ਤੈਨੂੰ ਗੁੱਡ ਮਾਰਨਿੰਗ ਕਹਿ ਦਿੰਦੇ ਆ, ਕਹਿੰਦਾ ਉੱਠ।
ਮੇਰੀ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਬਾਗੀ ਪਰਮਜੀਤਪੁਰੇ ਵਾਲਾ ਤੇ ਬੈਸਟ ਜਾਫੀ ਜਿਹੜਾ ਮੇਰੇ ਵੀਰੋ ਲੱਡੂ ਘੱਲ ਕਲਾਂ ਵਾਲਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਹੈ। ਔਰ ਇਹਨਾਂ ਪ੍ਰਬੰਧਕੀ ਕਮੇਟੀ ਦੇ ਨਾਲ ਤੇ ਖਿਡਾਰੀਆਂ ਦੀ ਸਹਿਮਤੀ ਹੈ ਵੀ ਘੱਲਾਂ ਵਾਲੇ ਤਿੰਨੇ ਜਾਫੀ ਜਿਹੜੇ ਜੁਆਇੰਟ ਨੇ, ਅੰਬੂ, ਮੰਗਲ, ਸੋਨਾ, ਸਾਰੇ ਖਿਡਾਰੀਆਂ ਨੂੰ ਮੁਬਾਰਕਬਾਦ ਹੈ। ਬਹੁਤ ਬਹੁਤ ਧੰਨਵਾਦ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਗਲਤ ਬੋਲਾਂਗੇ ਤੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਿਡਾਰੀ ਵੀਰ ਵੀ ਠੀਕ ਹੈ, ਦਰਸ਼ਕ ਵੀਰੋ ਖਿਡਾਰੀ ਤੁਹਾਡੀਆਂ ਦੁਆਵਾਂ ਨਾਲ ਠੀਕ ਹੈ। ਅਸੀਂ ਸਾਰੀਆਂ ਸੰਗਤਾਂ ਦਾ, ਦਰਸ਼ਕ ਵੀਰਾਂ ਦਾ, ਸਾਰਿਆਂ ਦਾ, ਕਮੈਂਟਰੀ ਵਾਲੇ ਵੀਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਆਂ ਸਾਰੇ। ਹਾਂ ਬਸੰਤ ਬੋਲ ਲਾ, ਕੀ ਬੋਲ ਬੋਲ ਲਾ, ਬੋਲ।
ਬਸ ਜੀ। ਮੈਂ।